ਸਤਿ ਸ੍ਰੀ ਅਕਾਲ ਜੀ। ਕੰਪੈਰੀਜ਼ਨ ਕਰਦੇ ਹਾਂ ਜੀ ਆਸਟ੍ਰੇਲੀਅਨ ਤੇ IndianNursing ਦੀ। ਤਿੰਨ ਭਾਗਾਂ ਦੇ ਵਿੱਚ ਇਸ ਵੀਡੀਓ ਨੂੰ ਸਮਝਦੇ ਹਾਂ। ਨਰਸਿੰਗ ਕਰਨ ਦੇ ਪ੍ਰੀ ਰਿਕੁਇਜ਼ਿਟ, ਦੂਸਰਾ ਨਰਸਿੰਗ ਦੀ ਪੜ੍ਹਾਈ ਦਾ ਡਿਫਰੈਂਸ ਕੀ ਆ ਦੋਵਾਂ ਕੰਟਰੀਆਂ ਦੇ ਵਿੱਚ, ਤੇ ਤੀਸਰਾ ਜੌਬ ਦਾ ਨੇਚਰ ਕਿਹੋ ਜਿਹਾ ਤੇ how much we earn in Australia in comparison to India. ਹੁਣ ਐਗਜ਼ਾਮਪਲ ਦੇ ਤੌਰ ਤੇ ਮੈਂ ਆਸਟ੍ਰੇਲੀਆ ਦੇ ਵਿੱਚ ਨਰਸਿੰਗ ਕੀਤੀ ਆ ਤੇ ਮੇਰੀ sister, she is also RN, ਮੈਂ ਵੀ RN ਆ। ਇੰਡੀਆ ਦੇ ਵਿੱਚ ਆਪਾਂ ਨੂੰ ਪਲੱਸ 2 ਕੀਤੀ ਹੋਣੀ ਚਾਹੀਦੀ ਆ ਮੈਡੀਕਲ ਫੀਲਡ ਦੇ ਵਿੱਚ ਤੇ ਫਿਰ ਆਪਾਂ ਨੂੰ ਨਰਸਿੰਗ ਦੀ ਸੀਟ ਮਿਲ ਜਾਂਦੀ ਆ। ਜੇ ਆਪਾਂ ਪ੍ਰਾਈਵੇਟ ਕਾਲਜ ਦੇ ਵਿੱਚ ਨਰਸਿੰਗ ਕਰਦੇ ਆ, ਫਿਰ ਲਗਭਗ 10 ਲੱਖ ਦੇ ਏੜ ਗੇੜ ਖਰਚਾ ਹੁੰਦਾ, but if we get a seat in government college, then it can be around 4 to 5 lakhs. That's what according to Baba Farid University of Health Sciences. ਹੁਣ ਆਸਟ੍ਰੇਲੀਆ ਦੀ ਨਰਸਿੰਗ ਦੀ ਰਿਕੁਆਇਰਮੈਂਟ ਦੀ ਗੱਲ ਕਰੀਏ ਤੇ ਆਪਾਂ ਕੋਲ ਦੋ ਤਿੰਨ ਆਪਸ਼ਨਾਂ ਹੁੰਦੀਆਂ ਨੇ ਨਰਸਿੰਗ ਜੁਆਇਨ ਕਰਨ ਦੀਆਂ। ਫਸਟ ਐਂਡ ਫੋਰਮੋਸਟ ਆਪਸ਼ਨ ਤੇ ਇਹ ਹੁੰਦੀ ਆ, ਜੇ ਆਪਾਂ ਆਲਰੇਡੀ ਬੈਚਲਰ ਕੀਤੀ ਹੋਈ ਆ ਇੰਡੀਆ ਤੋਂ, ਆਪਾਂ ਆਲਰੇਡੀ RN ਸੀ ਇੰਡੀਆ ਤੋਂ, ਤਾਂ ਸਾਨੂੰ ਐਨਕਲੈਕਸ ਟੈਸਟ ਇੱਕ ਕਲੀਅਰ ਕਰਨਾ ਪੈਂਦਾ ਤੇ ਇੱਕ ਆਈਲੈਟਸ ਜਾਂ PTE ਜਾਂ OTE ਜੋ ਵੀ ਆਪਾਂ ਕਰਦੇ ਆ, ਉਹਦੇ ਵਿੱਚੋਂ ਰਿਕੁਆਇਰਡ ਬੈਂਡ ਲੈਣੇ ਪੈਂਦੇ ਆ। You can check from the internet, but ਮੈਂ ਤੁਹਾਨੂੰ ਆਪਣੀ ਪਰਸਨਲ ਪ੍ਰੈਫਰੈਂਸ ਦੱਸਦਾ ਵੀ PTE ਚੋਂ 65 ਈਚ ਲੈਣੇ, it's so much easier than all other tests. ਤੇ ਮੈਂ ਸੁਜੈਸਟ ਕਰਦਾ, ਜੇ ਤੁਸੀਂ ਸੋਚ ਰਹੇ ਜੇ ਕਿ ਮੈਂ ਆਸਟ੍ਰੇਲੀਆ ਆ ਕੇ ਨਰਸਿੰਗ RN ਬਣਾਂ, ਤੇ ਫਿਰ go for PTE and NCLEX, and that's the way to go for you. ਦੂਸਰੀ ਆਪਸ਼ਨ ਆ, ਆਪਾਂ ਪਲੱਸ 2 ਕਰਕੇ ਇੱਥੇ ਸਟੂਡੈਂਟ ਵੀਜ਼ੇ ਤੇ ਆਈਏ ਨਰਸਿੰਗ ਲੈ ਕੇ। ਇਹਦੇ ਲਈ ਜੇ ਤੁਹਾਡੇ 50 ਪਲੱਸ ਈਚ ਹੈਗੇ ਆ PTE ਦੇ ਵਿੱਚ ਤੇ you can be selected for nursing. ਇਸ ਦੀ ਫੀਸ ਔਨ ਐਵਰੇਜ 3 ਸਾਲ ਦੀ ਇਹ ਡਿਗਰੀ ਹੋਊਗੀ, ਇਹਦੀ ਫੀਸ ਔਨ ਐਵਰੇਜ 1 ਲੱਖ ਡਾਲਰ ਹੁੰਦੀ ਆ। ਬਟ ਚੌਥੇ ਸਾਲ ਤੁਹਾਨੂੰ ਮੈਂ ਪੰਜਾਬੀ 'ਚ ਦੱਸਦਾ ਵੀ ਜਦੋਂ ਤੁਹਾਨੂੰ ਜੌਬ ਲੱਗ ਜਾਂਦੀ ਆ ਤੇ ਇੱਕ ਸਾਲ ਦੇ ਵਿੱਚ ਹੀ ਤੁਸੀਂ ਆਪਣਾ ਲੱਖ ਡਾਲਰ ਪੂਰਾ ਕਰ ਸਕਦੇ ਜੇ, ਇੰਨੀ ਸੈਲਰੀ ਤੁਹਾਡੀ ਹੁੰਦੀ ਆ ਪਹਿਲੇ ਸਾਲ ਹੀ। ਜਾਂ ਤੁਸੀਂ ਇੰਡੀਆ ਤੋਂ ਸਟੂਡੈਂਟ ਲੋਨ ਲੈ ਕੇ ਵੀ ਆ ਸਕਦੇ ਜੇ ਇਸ ਲੱਖ ਡਾਲਰ ਦੇ ਏੜ ਗੇੜ, ਤੇ ਤੁਸੀਂ ਉਹਦਾ ਬਾਅਦ ਦੇ ਵਿੱਚ ਭੁਗਤਾਨ ਕਰ ਸਕਦੇ ਜੇ when you get a job. ਮੈਂ ਆਪਣੀ ਪਰਸਨਲ ਐਗਜ਼ਾਮਪਲ ਲਵਾਂ ਤੇ ਮੈਂ ਪਹਿਲਾਂ ਇੱਥੇ ਚੀਪ ਕੋਰਸ ਲੈ ਕੇ ਆਇਆ ਸੀਗਾ, ਕਰਨੀ ਮੈਂ ਨਰਸਿੰਗ ਸ਼ੁਰੂ 'ਚ ਹੀ। ਪਹਿਲਾਂ ਮੈਂ ਸੋਚਿਆ ਸੀ ਵੀ PR is easy here in Australia if I do nursing, but ਉਦੋਂ ਪੈਸੇ ਨਹੀਂ ਹੈਗੇ, ਇਸ ਕਰਕੇ ਮੈਂ ਦੂਸਰਾ ਕੋਰਸ ਲੈ ਕੇ ਆਇਆ ਤੇ 2 ਸਾਲ ਉਹ ਕੀਤਾ, ਫਿਰ ਪੈਸੇ ਨਾਲ ਨਾਲ ਕਮਾਏ, ਪੈਸੇ ਜੋੜ ਕੇ ਫਿਰ ਮੈਂ ਨਰਸਿੰਗ ਕੀਤੀ, ਫਿਰ PR ਹੋਇਆ। I think student loan is a better option, ਤੁਹਾਡੇ 2 ਸਾਲ ਬਚਾਊਗਾ ਉਹ, ਜੇ ਤੁਸੀਂ ਆਸਟ੍ਰੇਲੀਆ ਦੇ ਵਿੱਚ ਨਰਸਿੰਗ ਦੀ ਸਟੱਡੀ ਕਰਨਾ ਚਾਹੁੰਦੇ ਜੇ। ਨਾਲ ਦੀ ਨਾਲ ਤੁਹਾਨੂੰ ਮੈਂ ਇੱਕ ਹੈਡਸ ਅਪ ਦੇ ਦਾਂ, EN ਦਾ ਕੋਰਸ ਵੀ ਹੈਗਾ ਇੱਕ, diploma of nursing, TAFE colleges ਦੇ ਵਿੱਚ ਕਰਾਉਂਦੇ ਆ, ਉਹ ਨਾ ਲੈ ਕੇ ਆਇਓ ਜੇ if you are thinking of coming to Australia in nursing, ਕਿਉਂਕਿ ਉਹ 'ਚ PR option ਨਹੀਂ ਹੈਗੀ ਤੇ ਗਵਰਨਮੈਂਟ ਉਹਨੂੰ ਛੇਤੀ ਤੋਂ ਛੇਤੀ ਬੰਦ ਕਰਨ ਲੱਗੀ ਆ। ਜੌਬਸ ਘੱਟ ਤੋਂ ਘੱਟ ਰਹਿ ਗਈਆਂ ਉਹਦੀਆਂ ਆਸਟ੍ਰੇਲੀਆ ਦੇ ਵਿੱਚ। ਇਸ ਕਰਕੇ ਜੇ ਸਟੱਡੀ ਕਰਨ ਆਉਣਾ ਨਰਸਿੰਗ ਦੀ ਤੇ ਬੈਚਲਰ ਆਫ ਨਰਸਿੰਗ ਲੈ ਕੇ ਆਇਓ। Don't choose diploma of nursing over bachelors. ਜੇ ਜਸਟ ਇਨ ਕੇਸ ਤੁਸੀਂ ਡਿਪਲੋਮਾ ਲੈ ਕੇ ਆਉਂਦੇ ਜੇ ਤੇ ਡਿਪਲੋਮਾ ਲੀਡਿੰਗ ਟੂ ਡਿਗਰੀ ਲੈ ਕੇ ਆਇਓ ਵੀ 2 ਸਾਲ ਦਾ ਤੁਹਾਡਾ ਟੇਫ ਦੀ ਪੜ੍ਹਾਈ ਹੋਊਗੀ ਤੇ 2 ਸਾਲ ਬਾਅਦ ਚ ਤੁਹਾਨੂੰ ਯੂਨੀ 'ਚ ਜਾਣਾ ਪਊਗਾ।
then in 4 years you can be RN. ਉੱਦਾਂ ਜੇ ਸਿੱਧਾ ਯੂਨੀ ਚ ਆਉਂਦੇ ਜੇ, ਬੈਚਲਰਸ ਆਫ ਨਰਸਿੰਗ ਕਰਦੇ ਜੇ, ਫਿਰ ਤੁਹਾਨੂੰ 3 ਸਾਲ ਲੱਗਣਗੇ, but if you choose TAFE and then university, like diploma leading to degree, then it takes 4 years. ਦੂਸਰੀ ਗੱਲ ਕਰਦੇ ਹਾਂ ਜੀ, ਦੋਵਾਂ ਦਾ ਸਟੱਡੀ ਡਿਫਰੈਂਸ ਕੀ ਹੈ ਇੰਡੀਆ ਤੇ ਆਸਟ੍ਰੇਲੀਅਨ ਨਰਸਿੰਗ ਦਾ। IndianNursing ਜਿੱਦਾਂ ਆਪਾਂ 10ਵੀਂ 12ਵੀਂ ਕਰਦੇ ਹਾਂ ਇੰਡੀਆ ਦੇ ਵਿੱਚ, ਉੱਦਾਂ ਹੀ ਆਪਾਂ ਨੂੰ ਕਾਫੀ ਪੜ੍ਹਾਈ ਕਰਨੀ ਪੈਂਦੀ ਆ, ਪੜ੍ਹਨਾ ਪੈਂਦਾ, ਪੜ੍ਹ ਕੇ ਐਗਜ਼ਾਮ ਦੇਣੇ ਪੈਂਦੇ ਆ, ਫਿਰ ਆਪਾਂ ਪਾਸ ਹੁੰਦੇ ਆ। ਪਲੱਸ ਨਾਲ ਦੀ ਨਾਲ ਪਲੇਸਮੈਂਟਸ ਵੀ ਆਪਾਂ ਨੂੰ ਲਾਉਣੀਆਂ ਪੈਂਦੀਆਂ। ਹੁਣ ਇੱਥੇ ਆਸਟ੍ਰੇਲੀਆ ਦੀ ਗੱਲ ਕਰੀਏ ਨਰਸਿੰਗ ਦੀ, ਤੇ ਇੱਥੇ ਵੀ 800 ਘੰਟੇ ਦੀ ਆਪਾਂ ਨੂੰ ਪਲੇਸਮੈਂਟ ਲਾਉਣੀ ਪੈਂਦੀ ਹੈ 3 ਸਾਲ ਦੇ ਵਿੱਚ। ਹਰ ਸਮੈਸਟਰ ਤੋਂ ਬਾਅਦ ਆਪਣੀਆਂ ਪਲੇਸਮੈਂਟਸ ਲੱਗਦੀਆਂ, ਜਿਵੇਂ ਕਿ ਇੰਡੀਆ ਦੇ ਵਿੱਚ ਲੱਗਦੀਆਂ ਵਾ, ਸੇਮ ਹੀ ਹੁੰਦਾ ਕੰਮ। ਬਟ ਆਸਟ੍ਰੇਲੀਆ ਦੇ ਵਿੱਚ ਆਪਾਂ ਨੂੰ ਇੰਨੀ ਕ੍ਰੈਮਿੰਗ ਨਹੀਂ ਕਰਨੀ ਪੈਂਦੀ। ਆਪਣੀਆਂ ਅਸਾਈਨਮੈਂਟਸ ਹੁੰਦੀਆਂ ਵਾ, ਉਹ ਆਪਾਂ ਇੰਟਰਨੈਟ ਤੋਂ ਲੱਭ ਕੇ, ਪੁਆਇੰਟਸ ਵਗੈਰਾ ਉਹ ਲਿਖ ਕੇ, ਰੈਫਰੈਂਸਿਸ ਦੇ ਕੇ ਉਹ ਬਣਾਉਣੀਆਂ ਹੁੰਦੀਆਂ। ਫਿਰ ਆਪਾਂ ਨੂੰ ਉਹਦੇ ਨੰਬਰ ਵਗੈਰਾ ਮਿਲਦੇ ਆ ਤੇ ਆਪਾਂ ਪਾਸ ਹੁੰਦੇ ਆ। ਰਿਟਨ ਐਗਜ਼ਾਮ ਵੀ ਹੁੰਦੇ ਆ, ਬਟ ਬਹੁਤ ਥੋੜੇ ਹੁੰਦੇ ਆ ਐਜ਼ ਕੰਪੇਅਰ ਟੂ ਇੰਡੀਆ। ਜੇ ਕੰਪੇਅਰ ਕਰਾਂ ਮੈਂ ਇੰਡੀਆ ਤੇ ਆਸਟ੍ਰੇਲੀਅਨ ਨਰਸਿੰਗ ਨੂੰ, ਤੇ Australian nursing is way better, easier than IndianNursing. ਆਪਾਂ ਇੰਡੀਆ ਦੇ ਵਿੱਚ 4 ਸਾਲ ਪੜ੍ਹਦੇ ਹਾਂ ਤੇ ਪ੍ਰੋਪਰ 5 ਦਿਨ ਜਾ ਕੇ ਸਟੂਡੈਂਟ ਹੁੰਦੇ ਆ, ਓਵਰ ਦਾ ਵੀਕਐਂਡ ਵੀ ਆਪਾਂ ਨੂੰ ਪੜ੍ਹਨਾ ਪੈਂਦਾ ਵਾ। ਬਟ ਆਸਟ੍ਰੇਲੀਆ ਦੇ ਵਿੱਚ ਆਪਾਂ 2 ਦਿਨ ਜਾ ਕੇ ਯੂਨੀ ਦੇ ਵਿੱਚ ਤੇ ਇੱਕ ਦਿਨ ਐਕਸਟਰਾ ਆਪਣੇ ਆਪ ਨੂੰ ਦੇ ਕੇ ਵੀ 3 ਦਿਨ ਦੇ ਵਿੱਚ ਆਪਾਂ ਸਾਰਾ ਕੰਮ ਨਿਬੇੜ ਸਕਦੇ ਹਾਂ। ਨਾਲ ਦੀ ਨਾਲ ਤੁਸੀਂ ਆਸਟ੍ਰੇਲੀਆ ਦੇ ਵਿੱਚ ਜੌਬ ਵੀ ਕਰ ਸਕਦੇ ਜੇ ਪਾਰਟ ਟਾਈਮ। ਜਦੋਂ ਤੁਸੀਂ ਪਹਿਲੀਆਂ ਆਪਣੀਆਂ ਪਲੇਸਮੈਂਟਾਂ ਲਾ ਲੈਂਦੇ ਜੇ ਪਹਿਲੇ ਸਾਲ ਦੇ ਵਿੱਚ, after first year you can work in aged care as a care worker. ਉੱਥੋਂ ਤੁਹਾਨੂੰ ਇਨਫ ਸੈਲਰੀ ਮਿਲ ਸਕਦੀ ਆ ਆਪਣਾ ਖਰਚਾ ਵਰਚਾ ਚਲਾਉਣ ਲਈ ਐਂਡ ਆਲ that. ਤੀਸਰੀ ਗੱਲ ਕਰਦੇ ਹਾਂ ਵੀ what is the nature of the job here ਤੇ ਕਿੰਨਾ ਕੁ ਆਪਾਂ ਕਮਾ ਲੈਂਦੇ ਆ ਐਜ਼ ਕੰਪੇਅਰ ਟੂ ਇੰਡੀਆ। ਮੈਂ ਏਜ ਕੇਅਰ ਦੇ ਵਿੱਚ ਜੌਬ ਕਰਦਾ ਐਜ਼ RN, ਤਿੰਨ ਵੀਕਐਂਡ ਤੇ ਨਾਈਟ ਸ਼ਿਫਟਾਂ ਲਾਉਣਾ ਆ ਤੇ I can earn $1500 per week after tax. ਰਫਲੀ ਮੈਂ 75,000 ਰੁਪਈਏ ਕਮਾ ਲੈਂਦਾ ਵਾਂ ਇੱਕ ਵੀਕ ਦੇ ਵਿੱਚ ਹੀ। ਹੁਣ ਇਸ ਨੂੰ ਇੰਡੀਆ ਦੇ ਨਾਲ ਕੰਪੈਰੀਜ਼ਨ ਕਰੀਏ ਤੇ ਉੱਥੇ I think generally in private sector ਆਪਾਂ ਨੂੰ 15 ਤੋਂ 20 ਹਜ਼ਾਰ ਰੁਪਈਆ ਮਿਲਦਾ ਵਾ, ਸੌਰੀ। ਅਸੀਂ ਲਗਭਗ 10 ਗੁਣਾ ਪੈਸੇ ਵੱਧ ਕਮਾਉਂਦੇ ਆ as compare to India and Australia in nursing. Job ਦੇ ਨੇਚਰ ਦੀ ਗੱਲ ਕਰੀਏ ਤੇ ਇੱਥੇ ਥੋੜੀ ਰਿਸਪੌਂਸਿਬਿਲਿਟੀ ਆਪਾਂ ਨੂੰ ਜ਼ਿਆਦਾ ਵਾ ਐਜ਼ ਕੰਪੇਅਰ ਟੂ ਇੰਡੀਆ। ਨਾਲ ਦੀ ਨਾਲ ਇੱਥੇ ਥੋੜੀ ਜਿਹੀ ਆਪਾਂ ਨੂੰ ਡਾਕੂਮੈਂਟੇਸ਼ਨ ਵੀ ਜ਼ਿਆਦਾ ਕਰਨੀ ਪੈਂਦੀ ਆ। ਇੰਡੀਆ ਦੇ ਵਿੱਚ ਥੋੜੀ ਜਿਹੀ ਡਾਕੂਮੈਂਟੇਸ਼ਨ ਆਪਾਂ ਨੂੰ ਘੱਟ ਕਰਨੀ ਪੈਂਦੀ ਆ। ਬਾਕੀ ਓਵਰਆਲ ਆਸਟ੍ਰੇਲੀਆ ਦੇ ਖਰਚਿਆਂ ਦੀ ਗੱਲ ਕਰਾਂ ਤੇ ਜਿੱਦਾਂ ਆਪਾਂ ਇੰਡੀਆ ਦੇ ਵਿੱਚ ਆਪਣੇ ਸਿਰ ਤੇ ਕੋਈ ਮਾਰਗੇਜ ਨਹੀਂ ਹੁੰਦੀ, ਕੋਈ ਰੈਂਟ ਨਹੀਂ ਆਪਾਂ ਪੇ ਕਰਨਾ ਹੁੰਦਾ, ਸਾਰੇ ਪੈਸੇ ਆਪਣੇ ਹੁੰਦੇ ਆ। ਜੇ ਇੱਥੇ ਦੀ ਸੈਲਰੀ ਦੀ ਗੱਲ ਕਰੀਏ ਤੇ ਆਪਾਂ ਫਿਰ ਵੀ 50% ਤੇ ਸੈਲਰੀ ਦਾ ਆਪਣਾ ਖੁੱਲਾ ਡੁੱਲਾ ਬਚਾ ਸਕਦੇ ਹਾਂ, ਖੁੱਲਾ ਖਰਚਾ ਕਰਕੇ, ਘੁੰਮ ਫਿਰ ਕੇ ਵੀ। ਇਸ ਕਰਕੇ ਆਈ ਹਾਈਲੀ ਰਿਕਮੈਂਡ ਵੀ ਤੁਸੀਂ ਆਸਟ੍ਰੇਲੀਆ ਦੇ ਵਿੱਚ ਆ ਕੇ ਨਰਸਿੰਗ ਪੜ੍ਹੋ ਜਾਂ ਕਰੋ। ਕੰਮ ਤੇ ਆਪਾਂ ਨੇ ਸੇਮ ਹੀ ਕਰਨਾ, ਭਾਵੇਂ ਇੰਡੀਆ ਹੋਈਏ ਭਾਵੇਂ ਆਸਟ੍ਰੇਲੀਆ, ਪਰ ਆਸਟ੍ਰੇਲੀਆ ਦੇ ਵਿੱਚ ਆਪਾਂ ਨੂੰ ਰਿਟਰਨ ਔਨ ਇਨਵੈਸਟਮੈਂਟ ਜ਼ਿਆਦਾ ਮਿਲਦੀ ਆ ਤੇ ਆਪਾਂ ਹੁੰਬਲਾ ਮਾਰੀਏ ਤੇ ਛੇਤੀ ਛੇਤੀ ਇੱਥੇ ਆਈਏ। ਬਾਕੀ ਐਂਡ ਤੇ ਇੱਕ ਆਪਸ਼ਨ ਹੋਰ ਵੀ ਹੈਗੀ ਆ ਪੈਸਿਆਂ ਦੇ, ਫਾਈਨੈਂਸ਼ੀਅਲ ਸਿਚੁਏਸ਼ਨ ਜੇ ਆਪਣੀ ਨਹੀਂ ਸਹੀ ਹੈਗੀ, ਆਪਾਂ ਵਿਆਹ ਕਰਾ ਕੇ ਵੀ ਆ ਸਕਦੇ ਹਾਂ। ਹੁਣ ਪਰਸਨਲ ਐਗਜ਼ਾਮਪਲ ਲਿਆ, ਜਿੱਦਾਂ ਦੋ ਬੰਦੇ ਵੱਖਰੀ ਵੱਖਰੀ PR ਹੋਣ, ਫਿਰ ਵਿਆਹ ਕਰਾਉਣ ਤੇ ਇੱਕ PR waste ਹੀ ਹੋਈ।
ਪੈਸੇ ਤੇ ਟਾਈਮ ਵੇਸਟ ਹੋਏ, ਕਿਉਂਕਿ ਦੋ ਪੀਆਰ ਇੱਕ ਫੈਮਿਲੀ ਨੇ ਕੀ ਕਰਨੀ ਹੁੰਦੀ ਆ, ਇੱਕ ਪੀਆਰ ਹੀ ਬੜੀ ਹੁੰਦੀ ਆ। ਪਲੱਸ ਆਪਾਂ ਨੂੰ ਇੱਕ ਕੰਪੈਨੀਅਨ ਮਿਲ ਜਾਂਦਾ ਲਾਈਫ ਦੇ ਨਾਲ। ਇੱਥੇ ਜਦੋਂ ਆਪਾਂ ਨਵੇਂ ਨਵੇਂ ਆਉਂਦੇ ਆ, we face so many difficulties. ਜੇ ਤੁਹਾਡੇ ਨਾਲ ਕੋਈ ਨਹੀਂ ਹੈਗਾ ਤੇ it's better to get married and come here. ਪਰਮਾਤਮਾ ਸਾਨੂੰ ਸਾਰਿਆਂ ਨੂੰ ਆਰਐਨ ਬਣਨ ਦਾ ਬਲ ਬਖਸ਼ੇ। ਤੇ ਇਹ ਹੀ ਜੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ ਤੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। Please, if you have any questions regarding anything in Australia, ask me the question in comments and I will try to answer them all. ਚਲੋ ਜੀ, ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।